ਸਤਿ ਸ਼੍ਰੀ ਅਕਾਲ ਜੀ, ਮੈਂ ਬਾਜਵਾ Boutique ਤੋਂ ਬਰਨਾਲਾ ਸੀਟ ਤੋਂ। ਹਰ ਰੋਜ਼ ਦੀ ਤਰ੍ਹਾਂ ਅੱਜ ਆਪਾਂ ਇੱਕ ਹੋਰ ਨਿਊ ਵੀਡੀਓ ਲੈ ਕੇ ਆਏ। ਅੱਜ ਵਾਲੀ ਵੀਡੀਓ ਦੇ ਵਿੱਚ ਜਿਹੜਾ ਆਪਾਂ ਲੈ ਕੇ ਆਏ, ਬਹੁਤ ਹੀ ਘੱਟ ਰੇਟ ਦੇ ਵਿੱਚ ਪਾਰਟੀ ਵੀਅਰ ਸੂਟ ਲੈ ਕੇ ਆਏ ਆ। ਸੋ ਤੁਸੀਂ ਵੀਡੀਓ ਦੇ ਨਾਲ ਐਂਡ ਤੱਕ ਬਣੇ ਰਹਿਣਾ। ਆਪਾਂ ਫੈਬਰਿਕ ਡਿਟੇਲ, ਪ੍ਰਾਈਸ ਸਭ ਕੁਝ ਵੀਡੀਓ ਦੇ ਵਿੱਚ ਹੀ ਮੈਂਸ਼ਨ ਕਰਾਂਗੇ। ਵੀਡੀਓ ਨੂੰ ਸਕਿਪ ਨਹੀਂ ਕਰਨਾ, ਐਂਡ ਤੱਕ ਜ਼ਰੂਰ ਦੇਖਣਾ। ਬਹੁਤ ਹੀ ਸੋਹਣੇ ਸੂਟ ਰਹਿਣਗੇ। ਸੋ ਵੀਡੀਓ ਨੂੰ ਕੀ ਕਰਨਾ ਹੁਣ ਤੁਸੀਂ ਐਂਡ ਤੱਕ ਦੇਖਣਾ, ਸਕਿਪ ਨਾ ਕਰਿਓ ਤੇ ਚੈਨਲ ਨੂੰ ਕੀ ਕਰ ਲੈਣਾ, SUBSCRIBE ਕਰ ਲੈਣਾ, ਤਾਂ ਜੋ ਜਿਹੜੀ ਵੀ ਆਪਾਂ ਨਿਊ ਵੀਡੀਓ ਅਪਲੋਡ ਕਰਾਂਗੇ ਉਹਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਜਾਇਆ ਕਰੂਗਾ ਜੀ। ਹੁਣ ਨਾ ਬਾਹਲਾ ਟਾਈਮ ਵੇਸਟ ਕਰਦੇ ਹੋਏ ਚਲੋ ਜੀ ਆਉਣੇ ਹੁਣ ਆਪਾਂ ਅੱਜ ਵਾਲੇ ਸੂਟਾਂ ਦੇ ਵੱਲ, ਜਿਹੜੇ ਆਪਾਂ ਅੱਜ ਵਾਲੇ ਸੂਟ ਦਿਖਾਉਣੇ ਹੈਗੇ। ਤੇ ਇੱਕ ਚੀਜ਼ ਹੋਰ, ਆਪਾਂ ਨੂੰ ਮਸ਼ੀਨ ਵਾਸਤੇ ਨਾ ਲੜਕੀ ਦੀ ਲੋੜ ਆ। ਆਪਣੇ ਇੱਥੇ ਬੁਟੀਕ ਤੇ ਨਾ ਕੰਮ ਕੰਮ ਕਰਨ ਲਈ ਲੜਕੀ ਦੀ ਜ਼ਰੂਰਤ ਹੈ, ਜਿਹੜੀ ਕਿ ਮਸ਼ੀਨ ਤੇ ਕੰਮ ਕਰ ਪਾਵੇ। ਸਾਡੇ ਕੰਪਿਊਟਰਾਈਜ਼ ਮਸ਼ੀਨਾਂ ਦੇ ਉੱਪਰ ਅਸੀਂ ਉਹਨੂੰ ਕੰਮ ਖੁਦ ਆਪ ਸਿਖਾ ਦਾਂਗੇ ਜੀ। ਸੋ ਜੇ ਕੋਈ ਇੰਟਰਸਟਿਡ ਆ ਲੋਕਲ ਬਰਨਾਲੇ ਦਾ ਤਾਂ ਸਾਡੇ ਨਾਲ ਕੰਟੈਕਟ ਕਰ ਸਕਦਾ। ਹੁਣ ਆਉਣੇ ਆਪਾਂ ਅੱਜ ਵਾਲੇ ਸੂਟਾਂ ਦੇ ਵੱਲ ਜੀ। ਅੱਜ ਵਾਲੇ ਸੂਟ ਜਿਹੜਾ ਤੁਸੀਂ ਮੇਰੇ ਵੀਅਰ ਕੀਤਾ ਸੂਟ ਦੇਖ ਸਕਦੇ ਹੋ, ਬਹੁਤ ਹੀ ਸੋਹਣਾ ਹੈ। ਆਪਣਾ ਹੈਂਡ ਪਲੱਸ ਮਸ਼ੀਨ ਦੇ ਨਾਲ ਕੰਮ ਹੋਇਆ ਹੈਗਾ। ਨੈਚੁਰਲ ਕਰੇਪ ਦਾ ਸੂਟ ਰਹੂਗਾ। ਤੁਸੀਂ ਦੇਖ ਸਕਦੇ ਹੋ ਬਹੁਤ ਬਾਟਮ ਤੇ ਕਿੰਨਾ ਜ਼ਿਆਦਾ ਸੋਹਣਾ ਕੰਮ ਹੋਇਆ। ਸੇਮ ਕੰਮ ਆ ਜਿਹੜਾ ਘੇਰੇ ਦੇ ਉੱਪਰ ਹੋਇਆ ਹੈ ਤੇ ਸੇਮ ਹੀ ਵਰਕ ਆ ਜਿਹੜਾ ਸਲੀਵਸ ਦੇ ਉੱਪਰ ਹੋਇਆ। ਸਲੀਵਸ ਦਾ ਕੰਮ ਵੀ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਸੋਹਣਾ। ਫਸਟਲੀ ਤਾਂ ਭੈਣੇ ਫੈਬਰਿਕ ਦੀ ਗੱਲ ਕਰੀਏ ਆਪਾਂ, ਫੈਬਰਿਕ ਇਹ ਰਹੂਗੀ ਨੈਚੁਰਲ ਕਰੇਪ ਦਾ ਫੈਬਰਿਕ ਰਹੂਗਾ, ਬਹੁਤ ਹੀ ਸੋਹਣਾ ਫੈਬਰਿਕ ਆ ਤੇ ਚਨੂਨ ਦਾ ਦੁਪੱਟਾ ਰਹੂਗਾ। ਸਾਰੀ ਸ਼ਰਟ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਬਹੁਤ ਹੀ ਸੋਹਣਾ ਜਾਲ ਬਣਿਆ ਹੋਇਆ ਹੈਗਾ ਤੇ ਮਸ਼ੀਨ ਪਲੱਸ ਹੈਂਡ ਦੇ ਨਾਲ ਜਿਹੜਾ ਕੰਮ ਹੋਇਆ ਹੋਇਆ ਹੈਗਾ। ਇੱਕ ਵਾਰ ਤੁਸੀਂ ਨੀਚੇ ਕਲੋਜ਼ ਤੋਂ ਘੇਰਾ ਵੀ ਦਿਖਾ ਦਿਓ। ਬਹੁਤ ਹੀ ਸੋਹਣਾ ਤੁਸੀਂ ਦੇਖ ਸਕਦੇ ਹੋ ਘੇਰੇ ਦੇ ਉੱਪਰ ਹੈਂਡ ਪਲੱਸ ਮਸ਼ੀਨ ਦੇ ਨਾਲ ਕੰਮ ਹੋਇਆ ਹੋਇਆ ਹੈਗਾ। ਦੁਪੱਟਾ ਰਹੂਗਾ ਚਨੂਨ ਦਾ, ਚਨੂਨ ਦੇ ਦੁਪੱਟੇ ਦੇ ਉੱਪਰ ਵੀ ਮਸ਼ੀਨ ਦੇ ਨਾਲ ਕੰਮ ਹੋਇਆ। ਪ੍ਰੋਪਰ ਲੈਸ ਦੀ ਫਿਨਿਸ਼ਿੰਗ ਵਗੈਰਾ ਲਗਾ ਕੇ, ਜਿਹੜਾ ਇਹ ਆਪਣੀ ਜਿਹੜੀ ਕਿਰਨ ਵਾਲਾ ਗੋਟਾ ਹੁੰਦਾ ਹੈਗਾ ਉਹ ਲਗਾ ਕੇ ਇਹਨੂੰ ਪ੍ਰੋਪਰ ਫਿਨਿਸ਼ਿੰਗ ਦਿੱਤੀ ਹੋਈ ਹੈ। ਬਹੁਤ ਹੀ ਸੋਹਣਾ ਬਣ ਕੇ ਜਿਹੜਾ ਇਹ ਵਾਲਾ ਸੂਟ ਰੈਡੀ ਹੋਇਆ ਹੈਗਾ। ਪ੍ਰਾਈਸ ਮੈਂ ਦੱਸ ਹੀ ਦਿੰਨੀ ਆ ਜੀ। ਇਹਦੇ ਵਿੱਚ ਆਪਣੇ ਕੋਲ ਦੋ ਕਲਰ ਹੋਰ ਰਹਿੰਦੇ ਨੇ। ਇੱਕ ਤਾਂ ਜਿਹੜਾ ਤੁਸੀਂ ਮੇਰੇ ਵੀਅਰ ਕੀਤਾ ਹੋਇਆ ਦੇਖ ਰਹੇ ਹੋਗੇ, ਇਹ ਵਾਲਾ ਵੀ ਆਪਣਾ ਰੈਡੀ ਟੂ ਡਿਸਪੈਚ ਹੈ, ਅਗਰ ਕੋਈ ਲੈਣਾ ਚਾਹੁੰਦੇ ਆ ਤਾਂ। ਇਸ ਤੋਂ ਇਲਾਵਾ ਇਸ ਦੇ ਵਿੱਚ ਇੱਕ ਇਹ ਵਾਲਾ ਕਲਰ ਆ, ਲਾਈਟ ਕਲਰ ਆ, ਬਹੁਤ ਹੀ ਪਿਆਰਾ ਜਿਹਾ ਕਲਰ ਆ। ਤੁਸੀਂ ਦੇਖ ਸਕਦੇ ਹੋਗੇ ਕਲਰ ਬਹੁਤ ਜ਼ਿਆਦਾ ਸੋਹਣਾ ਹੈਗਾ ਤੇ ਕਲਰ ਕੰਟਰਾਸਟ ਵੀ ਬਹੁਤ ਸੋਹਣਾ। ਵਰਕ ਤੁਸੀਂ ਦੇਖ ਸਕਦੇ ਹੋ, ਕੱਟ ਦਾਣਾ ਲੱਗਿਆ ਹੋਇਆ, ਪਰਲਸ ਲੱਗੇ ਹੋਏ ਨੇ ਤੇ ਆਹ ਵਾਲਾ ਵੀ ਕੰਮ ਹੈਂਡ ਨਾਲ ਹੋਇਆ ਤੇ ਇਹ ਵਾਲਾ ਜਿਹੜਾ ਕੰਮ ਹੈ ਸਾਰਾ ਤਿੱਲਾ ਯੂਜ਼ ਕਰਕੇ ਜਿਹੜਾ ਵਰਕ ਕੀਤਾ ਹੋਇਆ। ਸੈਕਿੰਡ ਕਲਰ ਜਿਹੜਾ ਇਹਦੇ ਵਿੱਚ ਆ ਗਿਆ ਜੀ, ਇਹ ਵਾਲਾ ਸੈਕਿੰਡ ਕਲਰ ਇਹ ਵਾਲਾ ਆ ਗਿਆ। ਇਹਨਾਂ ਨੂੰ ਆਪਾਂ ਓਪਨ ਕਰਕੇ ਤਾਂ ਨਹੀਂ ਦਿਖਾ ਰਹੇ ਜੀ, ਜਿਹੜਾ ਮੇਰੇ ਵੀਅਰ ਕੀਤਾ ਹੋਇਆ ਸੂਟ ਹੈ ਸੇਮ ਹੀ ਸੂਟ ਹੈ, ਤੁਸੀਂ ਦੇਖ ਸਕਦੇ ਹੋਗੇ। ਪ੍ਰਾਈਸ ਇਹਦਾ ਜਿਹੜਾ ਹੈਗਾ ਜੀ ਤਿੰਨ ਹਜ਼ਾਰ ਰੁਪਇਆ ਪ੍ਰਾਈਸ ਹੈਗਾ। ਅਗਰ ਕੋਈ ਮੇਰੀ ਭੈਣ ਸਾਤੋਂ ਸਟਿਚਿੰਗ ਕਰਵਾ ਕੇ ਲੈਣਾ ਚਾਹੁੰਦੇ ਨੇ, ਜਿੱਦਾਂ ਕਿ ਇਹ ਵਾਲਾ ਕਿਸੇ ਭੈਣ ਨੇ ਸਟਿਚਿੰਗ ਕਰਵਾ ਕੇ ਹੀ ਆਪਣਾ ਮੰਗਵਾਇਆ ਸੀਗਾ, ਤਾਂ ਤੁਸੀਂ ਸਾਡੇ ਕੋਲੋਂ ਸਟਿਚਿੰਗ ਕਰਵਾ ਕੇ ਵੀ ਲੈ ਸਕਦੇ ਹੋ। ਸਟਿਚਿੰਗ ਕਰਵਾ ਕੇ ਇਹ ਕੰਪਲੀਟ ਸੂਟ ਸਾਰਾ ਤੁਹਾਨੂੰ ਪਊਗਾ ਜੀ ਇਕਤਾਲੀ ਸੌ ਰੁਪਏ ਦੇ ਵਿੱਚ। ਇਕਤਾਲੀ ਸੌ ਰੁਪਏ ਦੇ ਵਿੱਚ ਤੁਹਾਨੂੰ ਕੰਪਲੀਟ ਸੂਟ ਇਹ ਜਿਹੜਾ ਸਟਿਚਿੰਗ ਕਰਵਾ ਕੇ ਪਊਗਾ। ਲਾਈਨਿੰਗ ਵਗੈਰਾ ਸਾਰਾ ਕੁਝ ਸਾਡਾ ਹੋਊਗਾ ਉਹਦੇ ਵਿੱਚ ਜੀ। ਅਗਰ ਤੁਸੀਂ ਇਹਨਾਂ ਚੋਂ ਕੋਈ ਵੀ ਸੂਟ ਆਰਡਰ ਕਰਨਾ ਚਾਹੁੰਦੇ ਹੋ ਜੋ ਮੈਂ ਦਿਖਾਇਆ, ਜਾਂ ਸੇਮ ਸੂਟ ਇਦਾਂ ਦਾ ਲੈਣਾ ਚਾਹੁੰਦੇ ਹੋ, ਤਾਂ ਤੁਸੀਂ ਮੇਰੇ ਨੰਬਰ ਤੇ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ ਜੀ।
ਹਾਂਜੀ, ਇੱਕ ਤੁਹਾਡੇ ਵਾਸਤੇ ਅਸੀਂ ਲੈ ਕੇ ਆਏ ਹਾਂ ਨਿਡਲ ਵਰਕ ਵਾਲਾ ਸੂਟ। ਬਹੁਤ ਹੀ ਪਿਆਰਾ ਜਿਹਾ ਬਣ ਕੇ ਸੂਟ ਰੈਡੀ ਹੋਇਆਗਾ।
ਜ਼ਬਰਜੱਟ ਸਟੱਫ ਦੇ ਉੱਪਰ ਇਹ ਵਾਲਾ ਸੂਟ ਹੈ ਜਿਹੜਾ ਰੈਡੀ ਕੀਤਾ ਗਿਆ। ਸਟੱਫ ਜਿਹੜਾ ਰਹੂਗਾ ਜ਼ਬਰਜੱਟ ਦਾ, ਡੈਂਟਿੰਗ ਜ਼ਬਰਜੱਟ ਦੇ ਉੱਪਰ ਹੋਇਆ। ਨੈਕ ਦਾ ਕੰਮ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਨੀਟ ਐਂਡ ਕਲੀਨ ਜਿਹਾ ਜਿਹੜਾ ਨੈਕ ਦਾ ਕੰਮ ਕੀਤਾ। ਬਹੁਤ ਹੀ ਸੋਹਣੇ ਰੋਜ਼ ਦੇ ਫਲਾਵਰ ਬਣੇ ਹੋਏ ਨੇ, ਤੁਸੀਂ ਚੈੱਕ ਕਰ ਸਕਦੇ ਹੋ, ਫਲਾਵਰਾਂ ਦੀ ਫਿਨਿਸ਼ਿੰਗ ਚੈੱਕ ਕਰ ਸਕਦੇ ਹੋ। ਤੇ ਇਹ ਵਾਲੇ ਆਪਣੇ ਗੱਠ ਵਾਲੇ ਫਲਾਵਰ ਬਣੇ ਹੋਏ ਨੇ ਤੇ ਇਹ ਵਾਲੇ ਜਿਹੜੇ ਬਣੇ ਹੋਏ ਨੇ ਆਪਣਾ ਸੂਈ ਨੂੰ ਘੁਮਾ ਕੇ ਬਣਦਾ, ਪਰਲਸ ਦੇ ਨਾਲ ਕੰਮ ਹੋਇਆ ਹੈਗਾ। ਬਹੁਤ ਹੀ ਨੀਟ ਐਂਡ ਕਲੀਨ ਜਾਂ ਡਬਲ ਲੇਅਰ ਦਾ ਜਿਹੜਾ ਨੈਕ ਦੇ ਉੱਪਰ ਕੰਮ ਹੈ। ਬਹੁਤ ਹੀ ਸੋਹਣੀਆਂ ਪੱਤੀਆਂ ਬਣੀਆਂ ਹੋਈਆਂ ਨੇ ਤੇ ਵਿੱਚ ਇਹਦੇ ਜਿਹੜੇ ਪਰਲਸ ਲਗਾਏ ਹੋਏ ਨੇਗੇ। ਇਹ ਜਿਹੜਾ ਨੈਕ ਬਣਾਇਆ ਹੋਇਆ ਹੈਗਾ, ਸੇਮ ਐਸ it is ਕੰਮ ਆ ਜਿਹੜਾ ਘੇਰੇ ਦੇ ਉੱਪਰ ਕੀਤਾ। ਘੇਰੇ ਦਾ ਕੰਮ ਵੀ ਤੁਸੀਂ ਚੈੱਕ ਕਰ ਸਕਦੇ ਹੋ। ਘੇਰੇ ਦਾ ਕੰਮ ਜਿਹੜਾ ਬਹੁਤ ਹੀ ਸੋਹਣਾ ਘੇਰੇ ਦੇ ਉੱਪਰ ਕੰਮ ਹੋਇਆ। ਸੇਮ ਵਰਕ ਹੈ ਜਿਹੜਾ ਆਪਾਂ ਨੇ ਇਹਦੇ ਬਾਜੂ ਦੇ ਉੱਪਰ ਕੀਤਾ, ਸੇਮ ਹੀ ਜਿਹੜਾ ਪੌਂਚਿਆਂ ਦੇ ਉੱਪਰ ਕੀਤਾ। ਤੁਸੀਂ ਦੇਖ ਸਕਦੇ ਹੋ, ਸੇਮ ਹੀ ਬਾਜੂ ਦੇ ਉੱਪਰ ਹੋਇਆ, ਸੇਮ ਹੀ ਪੌਂਚਿਆਂ ਦੇ ਉੱਪਰ ਵਰਕ ਹੋਇਆ ਹੈਗਾ। ਅਗਰ ਤੁਸੀਂ ਵੀ ਐਦਾਂ ਦੇ ਸੋਹਣੇ ਸੋਹਣੇ ਨਿਡਲ ਵਰਕ ਵਾਲੇ ਸੂਟ ਕਰਵਾਉਣਾ ਚਾਹੁੰਦੇ ਹੋ, ਜਾਂ ਕੋਈ ਮੇਰੀ ਭੈਣ ਆਪਣਾ ਸਟੱਫ ਭੇਜ ਕੇ ਕਰਵਾਉਣਾ ਚਾਹੁੰਦੇ ਨੇ, ਜਾਂ ਸਟੱਫ ਸਾਡੇ ਕੋਲੋਂ ਲੈ ਕੇ ਵਰਕ ਕਰਵਾਉਣਾ ਚਾਹੁੰਦੇ ਨੇ, ਤਾਂ ਤੁਸੀਂ ਮੇਰੇ ਦਿੱਤੇ ਗਏ ਨੰਬਰ 'ਤੇ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ। ਨੰਬਰ ਮੈਂ ਉੱਪਰ ਜਿਹੜਾ ਮੈਂਸ਼ਨ ਕਰ ਹੀ ਦੇਵਾਂਗੀ ਜੀ, ਜਿਹੜਾ nine eight double five four six double two three one ਵਾਲਾ ਨੰਬਰ ਹੈ, ਮੈਂ ਉਹ ਉੱਪਰ ਮੈਂਸ਼ਨ ਕਰ ਦਾਂਗੀ। ਤੁਸੀਂ ਉਸ ਉਸ 'ਤੇ ਜਾ ਕੇ ਕੋਈ ਵੀ ਇਨਕੁਆਇਰੀ ਹੈ ਤੁਹਾਡੀ ਕਲੀਅਰ ਕਰ ਸਕਦੇ ਹੋ ਸਾਡੇ ਕੋਲੋਂ। ਇਹਦਾ ਜਿਹੜਾ ਪ੍ਰਾਈਜ਼ ਹੈ, ਇਹਦਾ ਅਸੀਂ ਵਰਕ ਵਰਕ ਓਨਲੀ ਜਿਹੜਾ ਕਰਕੇ ਦਿੱਤਾ ਗਿਆ ਕਸਟਮਰ ਨੂੰ ਸਾਢੇ ਬਾਰਾਂ ਸੌ ਰੁਪਏ ਦੇ ਵਿੱਚ ਇਹ ਵਾਲਾ ਵਰਕ ਹੋਇਆ। ਬਾਕੀ ਭੈਣੇ ਵਰਕ ਇਹ ਘੱਟ ਪ੍ਰਾਈਸ 'ਚ ਵੀ ਹੋ ਜਾਂਦਾ, ਉਵੇਂ ਉਵੇਂ ਫਿਨਿਸ਼ਿੰਗ ਦਾ ਫਰਕ ਪਈ ਜਾਂਦਾ। ਲਾਈਕ ਜਿੱਦਾਂ ਤੁਸੀਂ ਦੇਖ ਹੀ ਸਕਦੇ ਹੋ, ਇਹ ਵਾਲੇ ਫਲਾਵਰ ਕਿੰਨੇ ਜ਼ਿਆਦਾ ਸੋਹਣੇ ਬਣੇ ਹੋਏ ਨੇਗੇ। ਤੇ ਬਾਕੀ ਜਿਹੜਾ ਘੱਟ ਵਾਲਾ ਕਿਸੇ ਨੇ ਜੇ ਕਰਵਾਇਆ, ਮੈਂ ਤੁਹਾਨੂੰ ਉਹਦੇ ਫਲਾਵਰ ਵੀ ਚੈੱਕ ਕਰਵਾ ਦਾਂਗੀ। ਉਹਦੇ ਫਲਾਵਰਾਂ ਦੇ ਤੇ ਜਿਹੜੇ ਆਪਣੇ ਇਹ ਵਾਲੇ ਫਲਾਵਰਾਂ ਦਾ ਫਰਕ ਬਹੁਤ ਹੁੰਦਾ ਗਾ। ਸੋ ਚਲੋ ਜੀ, ਹੁਣ ਦਿਖਾਉਣੇ ਆਪਾਂ ਅਗਲਾ ਸੂਟ ਜਿਹੜਾ ਅਗਲਾ ਰੈਡੀ ਕੀਤਾ।
ਹਾਂਜੀ, ਜਿਹੜਾ ਸੂਟ ਤੁਸੀਂ ਮੇਰੇ ਇਸ ਵੀਡੀਓ ਦੇ ਵਿੱਚ ਪਾਇਆ ਹੋਇਆ ਦੇਖ ਰਹੇ ਹੋਗੇ, ਇਹ ਪਿਓਰ ਨੈਚੁਰਲ ਕਰੇਵ ਦਾ ਸੂਟ ਹੈ ਜੀ। ਨੈਚੁਰਲ ਕਰੇਵ ਦੀ ਬਾਟਮ ਆ, ਚਿਨੂਨ ਦਾ ਦੁਪੱਟਾ ਹੈਗਾ। ਇਸ ਦੇ ਵਿੱਚ ਆਪਣੇ ਕੋਲੇ ਹੋਰ ਵੀ ਕਲਰ ਨੇ ਜੋ ਕਿ ਆਪਾਂ ਅੱਗੇ ਵੀਡੀਓ ਦੇ ਵਿੱਚ ਦਿਖਾਵਾਂਗੇ, ਤੁਸੀਂ ਸੋ ਵੀਡੀਓ ਦੇ ਨਾਲ ਬਣੇ ਰਹੋ। ਪ੍ਰਾਈਸ ਵੀ ਬਹੁਤ ਘੱਟ ਦੇ ਵਿੱਚ ਇਹ ਵਾਲਾ ਜਿਹੜਾ ਸੂਟ ਰੈਡੀ ਹੁੰਦਾ ਹੈਗਾ। ਜਿਹੜਾ ਮੇਰੇ ਕਲਰ ਵੀਅਰ ਕੀਤਾ ਹੋਇਆ, ਇਹ ਪਾਊਡਰ ਬਲੂ ਕਲਰ ਹੈ। ਜਿਹੜਾ ਆਪਾਂ ਹੁਣ ਦਿਖਾ ਰਹੇ ਹਾਂ, ਇਹ ਰਾਇਲ ਬਲੂ ਕਲਰ ਹੈ ਜੀ। ਇਹਨੂੰ ਤੁਸੀਂ ਅਗਰ ਕੰਟਰਾਸਟ ਦੇ ਵਿੱਚ ਬਣਾਉਣਾ ਚਾਹੁੰਦੇ ਹੋ, ਲਾਈਕ ਮੈਚਿੰਗ ਬਾਟਮ ਨਾਲ, ਮੈਚਿੰਗ ਬਾਟਮ ਨਾਲ ਵੀ ਬਣਾ ਸਕਦੇ ਹੋ। ਅਗਰ ਤੁਸੀਂ ਨਾਲ ਦੀ ਬਾਟਮ ਲਗਵਾਉਣਾ ਚਾਹੁੰਦੇ ਹੋ, ਨਾਲ ਦੀ ਬਾਟਮ ਨਾਲ ਵੀ ਇਹਨੂੰ ਤੁਸੀਂ ਰੈਡੀ ਕਰਵਾ ਸਕਦੇ ਹੋ। ਕਲਰ ਇਹਦੇ ਵਿੱਚ ਸਾਰੇ ਬਹੁਤ ਪਿਆਰੇ ਜਿਹੇ ਸੋਹਣੇ ਜਿਹੇ ਕਲਰ ਨੇਗੇ। ਇਹਦੇ ਵਿੱਚ ਆਪਣੇ ਕੋਲੇ ਬਲੈਕ ਕਲਰ ਵੀ ਆਇਆ ਸੀਗਾ, ਉਸਦੇ ਆਪਾਂ ਨੇ ਫੋਟੋ ਕਲਿੱਕ ਕਰਨੀ ਭੁੱਲ ਗਏ ਜੀ। ਤੇ ਇਹ ਬਾਕੀ ਇਹਦੇ ਵਿੱਚ ਬਲੈਕ ਕਲਰ, ਫਰੋਜੀ ਕਲਰ, ਔਰੇਂਜ ਕਲਰ, ਜਿਹੜਾ ਮਰਜ਼ੀ ਤੁਸੀਂ ਲੈ ਸਕਦੇ ਹੋਗੇ। ਪ੍ਰਾਈਸ ਜਿਹੜਾ ਇਹਦਾ ਰਹੂਗਾ ਪੱਚੀ ਸੌ ਰੁਪਇਆ ਪ੍ਰਾਈਸ ਰਹੂਗਾ। ਇੱਕ ਇਹਦੇ ਵਿੱਚ ਲਾਈਟ ਫਰੋਜੀ ਕਲਰ ਆਇਆ ਸੀ, ਇੱਕ ਲਾਈਟ ਪਿੰਕ ਤੇ ਲਵੈਂਡਰ ਦਾ ਕਲਰ, ਇਹ ਵੀ ਮਿਲ ਜਾਣਗੇ ਜੀ। ਪ੍ਰਾਈਸ ਇਹਦਾ ਰਹੂਗਾ ਪੱਚੀ ਸੌ। ਅਗਰ ਕੋਈ ਮੇਰੀ ਭੈਣ ਇਹਨਾਂ ਚੋਂ ਕੋਈ ਵੀ ਸੂਟ ਲੈਣਾ ਚਾਹੁੰਦੀ ਆ, ਤਾਂ ਮੈਂ ਉੱਪਰ ਨੰਬਰ ਮੈਂਸ਼ਨ ਕੀਤੇ ਹੋਏ ਅਠਾਨਵੇਂ ਪੰਜ ਚੁਰੰਜਾ ਬਾਹਠ ਦੋ ਸੌ ਇਕੱਤੀ ਵਾਲੇ ਨੰਬਰ 'ਤੇ ਸਾਨੂੰ WhatsApp message ਵੀ ਕਰ ਸਕਦੇ ਹੋ, ਕਾਲ ਵੀ ਕਰ ਸਕਦੇ ਹੋ ਜੀ। ਹੁਣ ਵੀਡੀਓ ਨੂੰ ਕੀ ਕਰਨਾ ਹੈ? ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਮੇਰੇ ਉਹਨਾਂ ਭੈਣਾਂ ਤੱਕ ਜ਼ਰੂਰ ਪਹੁੰਚਾਉਣਾ ਜਿਹੜੇ ਕਿ ਆਪਣੇ ਘਰ ਤੋਂ ਬੈਠ ਕੇ ਆਨਲਾਈਨ ਸ਼ਾਪਿੰਗ ਕਰਨਾ ਚਾਹੁੰਦੇ ਨੇ ਜਾਂ ਆਪਣਾ ਘਰ ਬੈਠ ਕੇ ਕੰਮ ਸਟਾਰਟ ਕਰਨਾ ਚਾਹੁੰਦੀਆਂ ਨੇ। ਐਂਡ ਫੁੱਲ ਵੀਡੀਓ ਨੂੰ ਦੇਖਣ ਲਈ thank you ਜੀ। ਐਂਡ ਚੈਨਲ ਨੂੰ ਹੁਣ ਕੀ ਕਰ ਲੈਣਾ? SUBSCRIBE ਕਰ ਦੇਣਾ, ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦੇਣਾ ਜੀ। ਮਿਲਦੇ ਹਾਂ ਕੱਲ੍ਹ ਕਿਸੇ ਨਵੀਂ ਵੀਡੀਓ ਦੇ ਵਿੱਚ ਕਿਸੇ ਨਵੇਂ ਆਰਟੀਕਲ ਦੇ ਨਾਲ, ਤੇ ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ। ਐਂਡ ਫੁੱਲ ਵੀਡੀਓ ਨੂੰ ਦੇਖਣ ਲਈ thank you ਜੀ।